ਆਪਾਂ ਆਪਣੇ ਪਿੰਡ ਉਗੋਕੇ ਦੇ ਵਿੱਚ ਅੱਜ ਦੀ ਵੀਡੀਓ ਬਣਾ ਰਹੇ ਹਾਂ। ਸਰਪੰਚ ਸਾਹਿਬ ਆਪਣੇ ਨਾਲ ਨੇ ਤੇ ਗੱਲ ਕਰੀਏ ਗਰੀਬ ਪਰਿਵਾਰਾਂ ਦੀ, ਪਰਿਵਾਰ ਕੋਲ ਇੱਕ ਹੀ ਕਮਰਾ। ਬਾਕੀ ਜਾਣਕਾਰੀ ਸਰਪੰਚ ਆਪਣੇ ਨਾਲ ਆ, ਸਰਪੰਚ ਦੇਣਗੇ। ਸਰਪੰਚ ਸਾਹਿਬ, ਕਿਵੇਂ ਹਾਲਾਤ ਨੇ ਇਹਨਾਂ ਦੇ ਘਰ ਦੇ, ਉਹ ਦੱਸੋ ਮਾੜਾ ਜਿਹਾ। ਅੰਦਰ ਇੱਕ ਵਾਰੀ ਕੈਮਰਾ ਲੈ ਕੇ ਵਗ ਜੀ, ਅੰਦਰ ਸਾਰਾ ਕੁਝ ਦਿਖਾ ਦੇ। ਇੱਕ ਕਮਰਾ ਟਾਇਲ ਵਾਲਾ ਪਾਇਆ ਵਾ ਤੇ ਬਾਲੇ ਆ ਜਿਹੜੇ ਜਵਾਬ ਦੇ ਹੀ ਖੜੇ ਆ ਜਮਾ। ਇਧਰਲੇ ਪਾਸੇ ਬਾਲਿਆਂ ਦੇ ਉੱਤੇ ਸਮਾਰ ਕੇ ਕੈਮਰਾ ਮਾਰਦੇ, ਸਾਰਾ ਘਰ ਚੋਈ ਜਾਂਦਾ। ਤੇ ਪਰਿਵਾਰ ਦੀ ਜੇ ਆਪਾਂ ਗੱਲ ਕਰੀਏ ਯਾਰ, ਤਿੰਨ ਕੁੜੀਆਂ ਨੇ, ਕਮਾਉਣ ਵਾਲਾ ਕੋਈ ਵੀ ਹੈ ਨਹੀਂਗਾ। ਬਹੁਤ ਟਾਈਮ ਤੋਂ ਇਹੀ ਹਾਲਾਤ ਨੇ। ਜਿਵੇਂ ਕਰੀਏ ਸਰਕਾਰਾਂ ਬਦਲੀ ਗਈਆਂ, ਬਹੁਤ ਪੰਚਾਇਤਾਂ ਬਦਲੀ ਗਈਆਂ, ਤੋਂ ਪਹਿਲਾਂ ਸਰਪੰਚ ਵਾਅਦੇ ਬਹੁਤ ਨੇ ਕਰਿਆ। ਬਾਕੀ ਆਹ ਸਰਪੰਚ ਦੀ ਯਾਰ ਇਹ ਸ਼ਲਾਘਾ ਆਪਾਂ ਕਰਦੇ ਹਾਂ, ਅੱਜ ਰੈਸਕਿਊ ਕਰੀ ਜਾਂਦੇ ਆ ਇਹਨਾਂ ਨੂੰ ਵੀ ਛੱਤ ਤਾਂ ਕਿਸੇ ਵੇਲੇ ਵੀ ਉੱਤੇ ਆ ਸਕਦੀ ਆ। ਹੋਰ ਸਰਪੰਚ ਸਾਹਿਬ, ਦਿਓ ਜਾਣਕਾਰੀ ਕੀ ਹੈ ਜੀ।
ਪਹਿਲਾਂ ਤਾਂ ਸਭ ਨੂੰ ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਤੇ ਅਸੀਂ ਮੈਂ ਸਰਪੰਚ ਉਗੋਕੇ ਪਿੰਡ ਅ, ਪਿੰਡ ਉਗੋਕੇ ਤੋਂ ਜੀ। ਤੇ ਸਾਨੂੰ ਜਿਵੇਂ ਜਿਵੇਂ ਅ, ਅ, ਪ੍ਰਸ਼ਾਸਨ ਅਲਰਟ ਕਰੀ ਜਾਂਦਾ ਸੀ, ਉਸੇ ਤਰ੍ਹਾਂ ਹੀ ਜੀ ਪਿੰਡ ਦੇ ਵਿੱਚ ਅ, ਇੱਕ ਹਫ਼ਤੇ ਤੋਂ ਰੈਸਕਿਊ ਕਰ ਰਹੇ ਹਾਂ ਜੀ। ਵੀ ਵੱਧ ਤੋਂ ਵੱਧ ਜੋ ਕੋਈ ਗਰੀਬ ਪਰਿਵਾਰ ਆ, ਵੀ ਅਸੀਂ ਕੋਈ ਛੱਤ, ਜਿਵੇਂ ਇੱਕ ਗਰੀਬ ਪਰਿਵਾਰ ਆ, ਛੱਤ ਡਿੱਗਣ ਵਾਲੀ, ਇਹਨਾਂ ਨੂੰ ਚੱਕ ਕੇ ਇੱਕ ਸਾਂਝੀ ਜਗ੍ਹਾ ਤੇ ਲੈ ਕੇ ਜਾ ਰਹੇ ਹਾਂ। ਇਹਨਾਂ ਨੂੰ ਖਾਣਾ ਪ੍ਰੋਵਾਈਡ ਕਰਨਾ ਜਾਂ ਕਿਸੇ ਵੀ ਤਰ੍ਹਾਂ ਅ, ਵਧੀਆ ਤੋਂ ਵਧੀਆ ਸੁਰੱਖਿਆ ਮੁਹੱਈਆ ਕਰਨੀ ਆ, ਉਹ ਅਸੀਂ ਦੇ ਰਹੇ ਹਾਂ ਜੀ। ਜਿਵੇਂ ਇਹ ਹੁਣ ਅੱਜ ਅਸੀਂ ਸਮਾਨ ਚੱਕ ਕੇ ਇਹਨਾਂ ਦਾ ਸਾਂਝੀ ਜਗ੍ਹਾ ਤੇ, ਉੱਚੀ ਜਗ੍ਹਾ ਤੇ ਲਿਜਾ ਰਹੇ ਹਾਂ, ਜਿੱਥੇ ਇਹਨਾਂ ਦਾ ਕੋਈ ਲਾਈਟ ਦਾ, ਪਾਣੀ ਦਾ ਪ੍ਰਬੰਧ ਵਧੀਆ ਹੋਵੇ, ਉੱਥੇ ਲਿਜਾ ਰਹੇ ਹਾਂ, ਵੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਜਾਵੇ ਜੀ।
ਹਾਂਜੀ ਹਾਂਜੀ,
ਤੇ ਸਾਨੂੰ ਅ, ਸਾਡੇ ਐਮਐਲਏ ਸਾਹਿਬ ਨੇ ਵੀ ਬਹੁਤ ਜਾਣੀ ਕਿ ਪੱਬਾਂ ਭਾਰ ਨੇ ਜੀ, ਵੀ ਕੋਈ ਇਦਾਂ ਦੀ ਅਣਸੁਖਾਵੀਂ ਘਟਨਾ ਵਾਪਰ ਜੇ, ਵੀ ਜਿੱਥੇ ਵੀ ਉਹ ਵੱਧ ਤੋਂ ਵੱਧ ਮਦਦ ਦੀ ਲੋੜ ਆ ਸਾਨੂੰ, ਅਸੀਂ ਉਹਨੂੰ ਦੱਸਦੇ ਹਾਂ, ਸਾਡੀ ਮਦਦ ਨਾਲ ਆ ਕੇ ਕਰ ਰਹੇ ਨੇ ਜੀ।
ਬਿਲਕੁਲ ਜੀ। ਹਾਂਜੀ
ਤੇ ਪੰਚਾਇਤ ਮੇਰੀ ਮੇਰੇ ਨਾਲ ਆ ਜੀ।
ਹਾਂਜੀ
ਅੱਡੋ ਅੱਡੀ ਘਰਾਂ ਦੇ ਵਿੱਚ ਜਿਵੇਂ ਅੱਜ ਤਿੰਨ ਦੋ ਘਰ ਡਿੱਗ ਪਏ ਨੇ ਜੀ, ਉਹ ਪੰਚਾਇਤ ਮੇਰੀ ਉਧਰ ਡਿਊਟੀ ਲੱਗੀ ਵੀ, ਉਧਰ ਲਾ ਰਹੇ ਨੇ, ਸਾਰੇ ਕਰ ਰਹੇ ਨੇ ਜੀ, ਵੀ ਅ, ਕਿਤੇ ਵਧੀਆ ਜਗ੍ਹਾ ਤੇ ਇਹਨਾਂ ਨੂੰ ਵਧੀਆ ਮਾਹੌਲ ਪ੍ਰਦਾਨ ਕੀਤਾ ਜਾਵੇ ਜੀ।
ਹਾਂਜੀ ਹਾਂਜੀ ਵਧੀਆ ਮਾਹੌਲ ਚ ਲਿਜਾਇਆ ਜਾਵੇ।
ਹਾਂਜੀ ਹਾਂ। ਤੇ ਅਸੀਂ ਸਾਡੀ ਪੰਚਾਇਤ, ਸਾਡਾ ਪ੍ਰਸ਼ਾਸਨ ਰੂਟੀਨ 'ਚ ਡੇਲੀ ਡੇਲੀ ਪ੍ਰਸ਼ਾਸਨ ਪਿੰਡ ਦੇ ਵਿੱਚ ਆਉਂਦਾ, ਦੇਖਦਾ, ਰਿਪੋਰਟ ਡੇਲੀ ਦੀ ਦਿੰਦੇ ਆ ਅਸੀਂ ਵੀ ਕਿਸ ਤਰ੍ਹਾਂ ਮਾਹੌਲ ਚੱਲ ਰਿਹਾ, ਕੋਈ ਵਧੀਆ ਜਾਂ ਜਿਵੇਂ ਵੀ ਆ।
ਹਾਂਜੀ
ਅਸੀਂ ਜਿੰਨੇ ਵੀ ਅੱਜ ਤੋਂ ਪੰਜ ਤੋਂ ਪੰਜ ਤੋਂ ਦਸ ਘਰ ਜਿਹੜੇ ਪਿੰਡ ਦੇ ਵਿੱਚ ਸੀ, ਉਹਨਾਂ ਨੂੰ ਅਸੀਂ ਚੰਗੀ ਜਗ੍ਹਾ ਤੇ ਲੈ ਕੇ ਗਏ ਆ, ਵੀ ਕੋਈ ਛੱਤ ਕਿਸੇ ਬੰਦੇ ਦੇ ਉੱਪਰ ਨਾ ਡਿੱਗ ਪਏ ਜੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਵੀ ਕੁਦਰਤ ਦਾ ਯਾਰ ਕੋਈ ਪਤਾ ਨਹੀਂਗਾ।
ਹਾਂਜੀ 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 ਹਾਂਜੀ
ਬਾਕੀ ਆਪਦੇ ਲੈਵਲ ਤੇ ਜਿਵੇਂ ਸਰਪੰਚ ਸਾਹਿਬ ਨੇ ਦੱਸਿਆ ਯਾਰ, ਜਿੰਨੀ ਕਰ ਰਹੇ ਆ ਉਹ ਤਾਂ ਹੈਲਪ ਆਪਦੀ ਕਰ ਹੀ ਰਹੇ, ਕਿਉਂਕਿ ਉਹ ਕੀ ਕਰ ਸਕਦੀ ਆ ਪੰਚਾਇਤ ਯਾਰ, ਇਹਨਾਂ ਨੂੰ ਇੱਕ ਚੰਗੀ ਥਾਂ ਤੇ ਲਿਜਾ ਸਕਦੀ ਆ, ਇੱਥੋਂ ਕੱਢ ਸਕਦੀ ਆ।
ਹਾਂ ਜੀ ਜੀ ਜੀ
ਪਰ ਜਿਹੜਾ ਆ ਆਪਾਂ ਗੱਲ ਕਰੀਏ ਕਮਰੇ ਦੀ, ਇਹ ਸਾਰਾ ਕੁਝ ਤੁਹਾਡੇ ਸਹਿਯੋਗ ਦੇ ਨਾਲ ਹੀ ਹੋਣਾਗਾ।
ਜੀ ਜੀ ਜੀ
ਇਹਦੇ ਵਿੱਚ ਜਿਵੇਂ ਹੁਣ ਸਰਪੰਚ ਸਾਹਿਬ ਨੇ ਕਿਹਾ ਵੀ ਦਸ ਘਰ ਡਿੱਗ ਗਏ, ਕੱਲੀ ਪੰਚਾਇਤ ਯਾਰ ਇੰਨਾ ਕੁਝ ਨਹੀਂ ਕਰ ਸਕਦੀ। ਜੇ ਆਪਾਂ ਕਹੀਏ ਵੀ ਇਕੱਲੇ ਇਕੱਲੇ ਬੰਦੇ ਦਾ ਪੰਚਾਇਤ ਘਰ ਪਾ ਦੂ, ਇਹ ਚਲੋ ਵੱਡੀ ਗੱਲ ਇਹ ਆ, ਬਹੁਤ ਸਰਪੰਚ ਘਰਾਂ ਚੋਂ ਵੀ ਨਹੀਂ ਨਿਕਲਦੇ, ਮੋਢੇ ਨਾਲ ਮੋਢਾ ਲਾ ਕੇ ਪਰਿਵਾਰ ਦੇ ਨਾਲ ਖੜਿਆ, ਇਹ ਬਹੁਤ ਵੱਡੀ ਗੱਲ ਆ।
ਜੀ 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 ਜੀ
ਬਾਕੀ ਹਾਂਜੀ, ਬਾਕੀ ਪਰਿਵਾਰ ਦੀ ਜੇ ਆਪਾਂ ਗੱਲ ਕਰੀਏ, ਉਹਨਾਂ ਦਾ ਜਿਹੜਾ ਮੋਬਾਈਲ ਨੰਬਰ ਆ, ਕੋਈ ਹੈਗਾ ਜੀ ਤੁਹਾਡੇ ਕੋਲ ਜਿਹਦੇ ਉੱਤੇ ਖਾਤਾ ਵਗੈਰਾ ਚੱਲਦਾ ਹੋਵੇ?
ਪੂਰੀ ਪੰਚਾਇਤ ਖੜੀ ਹੈ ਜੀ ਨਾਲ। ਹਾਂ
ਮੋਬਾਈਲ ਨੰਬਰ ਮਾੜਾ ਜਿਹਾ ਦੱਸ ਦਿਓ ਜੀ ਆਪਣਾ ਕਿੰਨਾ ਹੈਗਾ, ਉਹ ਆਪਾਂ ਵੀਡੀਓ ਦੇ ਉੱਤੇ ਲਾ ਦਾਂਗੇ। ਇਹਨਾਂ ਦੀ ਸਹਾਇਤਾ ਕਰੋ ਯਾਰ ਜਿੰਨੀ ਹੁੰਦੀ ਆ।
ਵੀਰ ਜੀ, ਇਹ ਤਾਂ ਬਹੁਤ ਟਾਈਮ ਹੋ ਗਿਆ ਵਿਚਾਰੀ ਦਾ ਇਹੀ
ਕਿੰਨਾ ਮੋਬਾਈਲ ਨੰਬਰ
ਲਿਖੋ
ਹਾਲ ਆ।
ਪਚਾਨਵੇਂ ਜ਼ੀਰੋ ਬਾਰਾਂ ਜੀ, ਅਠਾਨਵੇਂ ਚਾਰ ਸੌ ਇਕਾਹਠ, ਅਠਾਨਵੇਂ ਚਾਰ ਸੌ ਇਕਾਹਠ ਜੀ ਨੰਬਰ ਆਪਾਂ ਸਕਰੀਨ ਦੇ ਉੱਤੇ ਲਾਤਾ।
ਵਾਅਦਾ ਕਰਕੇ
ਵੀਡੀਓ ਨੂੰ ਸ਼ੇਅਰ ਤੁਸੀਂ ਕਰਨਾ। ਬਾਕੀ ਇਹ ਬਾਹਰਲੇ ਪਾਸੇ ਆ ਕੇ ਕਰੀ ਹੁਣ ਕਮਰਾ ਦਿਖਾ ਦੇ ਅੰਦਰੋਂ ਤਾਂ ਤੁਹਾਨੂੰ ਇੱਕ ਵਾਰ ਸਰਪੰਚ ਆਪਾਂ ਜਿਵੇਂ ਕਰੀਏ ਬਾਂਗਾਂ ਨੂੰ ਦਿਖਾਈ ਦਿੱਤਾ ਸਾਰਾ।
ਜੀ ਜੀ
ਤੇ ਜੇ ਕਮਰੇ ਦੀ ਗੱਲ ਕਰੀਏ ਯਾਰ, ਪੁਰਾਣਾ ਪਿਆ ਵਾ, ਜਮਾ ਖੂਹ 'ਚ ਹੀ ਬੈਠਿਆ।
ਜੀ ਜੀ।
ਇਧਰਲੇ ਪਾਸੇ ਦੇਖ ਸਕਦੇ ਹੋ ਗੇਟ ਦੀ ਡੂੰਘਾਈ ਕਿੰਨੀ ਆ। ਜਮਾ ਐ ਮੰਨ ਕੇ ਚਲੋ ਵੀ ਕਮਰਾ ਜਾਂ ਡਿੱਗਣ ਦੀ ਕਗਾਰ ਤੇ ਆ, ਜੋੜੀ ਜੀ ਤਾਂ ਜਮਾ ਜਵਾਬ ਦੇਈ ਖੜੀ ਆ। ਜਿੰਨੀ ਹੋ ਸਕਦੀ ਹੈ ਯਾਰ ਉਨੀ ਹੈਲਪ ਜ਼ਰੂਰ ਕਰੋ ਪਰਿਵਾਰ ਦੀ, ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਜਿਹੜਾ ਯਾਰ ਪੈਸਿਆਂ ਵਗੈਰਾ ਦੀ ਹੈਲਪ ਨਹੀਂ ਕਰ ਸਕਦਾ, ਜਿਹੜਾ ਸ਼ੇਅਰ ਕਰਕੇ ਵੀ ਤੁਸੀਂ ਹੈਲਪ ਹੋ ਜੂ, ਕਿਉਂਕਿ ਕਿਸੇ ਦਾਨੀ ਸੱਜਣ ਤੱਕ ਵੀਡੀਓ ਵਗ ਜੂਗੀ। ਦੱਬ ਕੇ ਕਰੋ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ ਸਰਪੰਚ।